ਘਰ ਵਿੱਚ ਆਇਆ ਸੱਪ ਚੋਰੀ ਕਰਕੇ ਹੋਇਆ ਫਰਾਰ, ਦੇਖਦੀਆਂ ਰਹਿ ਗਈਆਂ ਔਰਤਾਂ। ਅਕਸਰ ਹੀ ਹੁਣ ਤੱਕ ਤੁਸੀਂ ਸੱਪਾਂ ਨੂੰ ਡੰਗ ਮਾਰਦੇ ਜਾਂ ਸੱਪਾਂ ਤੋਂ ਡਰ ਕੇ ਭੱਜਦੇ ਲੋਕਾਂ ਨੂੰ ਤਾਂ ਬਹੁਤ ਦੇਖਿਆ ਹੋਵੇਗਾ, ਪਰ ਹੁਣ ਇੱਕ ਸੱਪ ਨੇ ਕੀਤੀ ਚੋਰੀ, ਵੀਡੀਓ ਹੋਈ ਬਹੁਤ ਹੀ ਵਾਇਰਲ। ਅਕਸਰ ਹੀ ਗਰਮੀ ਅਤੇ ਮੀਂਹਾਂ ਦੇ ਮੌਸਮ ਵਿੱਚ ਸੱਪ ਠੰਡੀਆਂ ਥਾਵਾਂ ਅਤੇ ਘਰਾਂ ਵੱਲ ਆਉਂਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਸੱਪ ਬੀਹੀ ਵਿੱਚੋਂ ਘਰ ਵੱਲ ਨੂੰ ਜਾ ਰਿਹਾ ਹੈ ਅਤੇ ਘਰ ਵਿੱਚ ਖੜੀ ਔਰਤ ਉਸ ਨੂੰ ਦੇਖ ਕੇ ਡਰ ਜਾਂਦੀ ਹੈ ਅਤੇ ਉਸ ਦੀ ਕੁੜੀ ਵੀਡੀਓ ਬਣਾਉਣ ਲੱਗ ਜਾਂਦੀ ਹੈ। ਸੱਪ ਨੂੰ ਘਰ ਵੱਲ ਆਉਂਦਾ ਦੇਖ ਕੇ ਉਸ ਨੂੰ ਭਜਾਉਣ ਲਈ ਔਰਤ ਆਪਣੀ ਚੱਪਲ ਸੱਪ ਵੱਲ ਭਗਾ ਕੇ ਮਾਰਦੀ ਏ, ਪਰ ਸੱਪ ਔਰਤ ਦੀ ਚੱਪਲ ਨੂੰ ਮੂੰਹ ਵਿੱਚ ਫੜ ਕੇ ਹੀ ਉੱਥੋਂ ਚਲਿਆ ਜਾਂਦਾ ਏ ਅਤੇ ਇੱਟਾਂ ਵਿੱਚ ਜਾ ਕੇ ਲੁਕ ਜਾਂਦਾ ਏ। ਉਸ ਨੂੰ ਚੱਪਲ ਲਿਜਾਂਦਾ ਦੇਖ ਉੱਥੇ ਮੌਜੂਦ ਔਰਤਾਂ ਅਤੇ ਬੱਚੇ ਕਹਿਣ ਲੱਗ ਜਾਂਦੇ ਨੇ ਕਿ ਸੱਪ ਚੱਪਲ ਚੋਰੀ ਕਰਕੇ ਲੈ ਗਿਆ, ਇਹ ਸੱਪ ਤਾਂ ਚੋਰ ਨਿਕਲਿਆ। ਸੋ ਲੋਕ ਵੀ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਸੱਪ ਵੀ ਬਾਲ ਬੱਚਿਆਂ ਵਾਲਾ ਲੱਗਦਾ ਹੈ ਅਤੇ ਪਰਿਵਾਰ ਬਾਰੇ ਸੋਚਦਾ ਹੈ, ਤਾਂ ਹੀ ਤਾਂ ਚੱਪਲ ਲੈ ਕੇ ਫਰਾਰ ਹੋ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।